ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਡਾ ਧਿਆਨ, ਸਮੁੱਚੇ ਸਿੱਖ ਪੰਥ ਦਾ ਧਿਆਨ, ਜਿਹੜਾ ਕਿ ਭਗੌੜਾ ਦਲ ਹੈ, ਉਹ ਆਪਦੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ, ਉਹਦੇ ਉੱਪਰ ਕੇਂਦਰ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਸਿੱਖ ਸੰਸਥਾਵਾਂ ਨੂੰ ਪਹਿਲਾਂ ਇਹਨਾਂ ਨੇ ਕਮਜ਼ੋਰ ਕੀਤਾ, ਤਖਤ ਸਾਹਿਬਾਨਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਸੰਗਤ 'ਚ ਕਾਡਰ 'ਚ ਫੇਰੂ ਫੇਰੂ ਕਰਕੇ ਸਿੱਖ ਪੰਥ ਦੀ ਤਾਕਤ ਨੂੰ ਕਮਜ਼ੋਰ ਕੀਤਾ। ਹੁਣ ਸਿੱਖ ਪੰਥ ਦੀ ਇੱਕ ਸ਼ਾਨਾਮਤੀ ਇਤਿਹਾਸਕ ਸੰਸਥਾ, ਜਿਨ੍ਹਾਂ ਨੂੰ ਆਪਾਂ ਕੌਮ ਦੀ ਇੱਕ ਸਾਂਝੀ ਸੰਸਥਾ ਕਹਿੰਦੇ ਆ, ਜੋ ਆਪਣੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਹੁਤ ਸ਼ਹਾਦਤਾਂ ਦੇ ਕੇ ਬਣਾਈ ਹੋਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਦੇ ਉੱਪਰ ਇਹਨਾਂ ਨੇ ਆਪਦਾ ਜਾਲ ਵਿਛਾ ਕੇ ਉਹਨੂੰ ਨੀਂਹ ਤੋਂ ਪੱਟਣਾ ਸ਼ੁਰੂ ਕਰ ਦਿੱਤਾ। ਗੋਲਕ ਦੀ ਦੁਰਵਰਤੋਂ ਤੇ ਬਦਨਾਮੀ ਦਾ ਘਰ ਬਣਾਉਣ ਦੀ ਇਹਨਾਂ ਨੇ ਸ਼ੁਰੂਆਤ ਕਰਤੀ। ਇਸ ਕਰਕੇ ਤੁਹਾਡੇ ਅੱਗੇ ਕਈ ਮੈਂ ਤੱਥ ਵੀ ਅੱਜ ਰੱਖੂੰਗਾ ਤੇ ਸਾਡਾ ਇੱਕ ਤਰੀਕੇ ਨਾਲ ਜੇ ਮੈਂ ਕਹਾਂ ਤਾਂ ਦਿਲ ਬੜਾ ਖੁਸ਼ ਸੀ ਕਿ ਕਿਤੇ ਸ਼ਾਇਦ ਅੱਜ ਧਾਮੀ ਸਾਹਿਬ ਨੇ ਜਦੋਂ ਪੀਸੀ ਕੀਤੀ ਤਾਂ ਪੀਸੀ ਕਰਕੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਕੀ ਪਤਾ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ ਹੋਵੇ ਤੇ ਸੰਗਤ ਦੀ ਜਿਹੜੀ ਦਲੀਲ ਹੈ ਮੰਨ ਕੇ ਉਹ ਤੱਥ ਚੰਗੀ ਤਰ੍ਹਾਂ ਰੱਖ ਦਿੰਦੇ ਆ ਜੀ। ਮੌਕਾ ਵੀ ਸੀ, ਪਰ ਧਾਮੀ ਸਾਹਿਬ ਨੇ ਫੇਰ ਉਹੀ ਚੀਜ਼ ਕੀਤੀ, ਪਰਦਾ ਪਾਉਣ ਦੀ ਜਿਹੜੀ ਰੀਤ ਹੈ। ਬੇਸ਼ੱਕ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਧਾਮੀ ਸਾਹਿਬ, ਇਹੋ ਜਿਹੀ ਇਮਾਨਦਾਰੀ ਤੋਂ ਆਪਾਂ ਲੈਣਾ ਕੀ ਹੈ? ਤੁਸੀਂ ਕਿਸ ਸੰਸਥਾ ਦੇ ਮੁਖੀ ਹੋ? ਕਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ? ਜਿਹੜੇ ਜਥੇਦਾਰਾਂ ਦੀ ਤੁਸੀਂ ਸੰਗਤ ਕੀਤੀ ਹੈ ਤੇ ਜਿਸ ਤਰੀਕੇ ਦਾ ਤੁਹਾਡਾ ਕਿਰਦਾਰ ਹੈ ਪੰਥ ਦੇ ਵਿੱਚ, ਇਹ ਤੁਹਾਡੇ ਤੋਂ ਉਮੀਦ ਨਹੀਂ ਸੀ। ਧਾਮੀ ਸਾਹਿਬ, ਮੈਨੂੰ ਇੱਕ ਸ਼ੇਰ ਯਾਦ ਆਉਂਦਾ ਹੈ ਕਿ तू इधर उधर की बात मत कर, बता के काफिला क्यों लूटा, राज़दानों से गिला नहीं, तेरी गैरियत पे सवाल है। ਮੈਂ ਤੁਹਾਡੇ ਅੱਗੇ ਆਹ ਤੱਥ ਰੱਖਦਾ ਕਿਉਂਕਿ ਹੁਣ ਤਾਂ ਸੰਗਤ ਜੀ ਸੁਪਰੀਮ ਕੋਰਟ ਦੀ ਜੇ ਆਪਾਂ ਰੂਲਿੰਗ ਮੰਨੀਏ, ਉਹ ਵੀ ਆ ਪਿਛਲੇ ਹਫਤੇ 9 ਸਤੰਬਰ ਨੂੰ ਡਬਲ ਬੈਂਚ ਦਾ ਫੈਸਲਾ ਆ ਗਿਆ ਕਿ ਜਿਹੜੀ ਕੈਸ਼ ਟ੍ਰਾਂਜੈਕਸ਼ਨਾਂ ਨੇ, ਉਹ ਬੇਸ਼ੱਕ ਬੈਂਕ ਦੇ ਅੰਦਰ ਸਬੂਤ ਨਾ, ਉਹਦੀ ਕੋਈ ਆਈਟਨਰੀ ਹੋਵੇ ਜਾਂ ਬੈਂਕ ਟ੍ਰਾਂਜੈਕਸ਼ਨਾਂ ਨਾ ਹੋਣ, ਜਿਹੜੀ ਕੈਸ਼ ਹੈ ਜੋ ਇੱਕ ਪਾਸਿਓਂ ਜਿੰਨਾ ਘਟਾਇਆ ਹੋਵੇ, ਕੱਢਿਆ ਹੋਵੇ ਤੇ ਦੂਜੇ ਪਾਸੇ ਉਹਨੇ ਵਰਤਿਆ ਹੋਵੇ, ਉਸ ਨੂੰ ਵੀ ਇੱਕ ਕੋਰੋਬੋਰੇਟਿਵ ਐਵੀਡੈਂਸ ਕੋਰਟ ਦੇ ਵਿੱਚ ਮੰਨਿਆ ਜਾ ਸਕਦਾ।
ਆ ਮੈਂ ਤੁਹਾਡੇ ਅੱਗੇ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਰੱਖ ਰਿਹਾ ਤੇ ਇਸ ਦੇ ਆਧਾਰ ਤੇ ਮੈਂ ਤੁਹਾਡੇ ਅੱਗੇ ਹੁਣ ਬੇਨਤੀ ਕਰੂੰਗਾ ਆਪਦੀ IT team ਨੂੰ ਕਿ ਉਹ ਜਿਹੜੀ ਪਹਿਲੀ ਸਲਾਈਡ ਹੈ ਤੁਹਾਡੇ ਅੱਗੇ ਰੱਖਣ, ਕਿਉਂਕਿ ਇੱਕ ਐਵੀਡੈਂਸ ਦੇ ਤੌਰ ਤੇ ਜੋ ਅਸੀਂ ਕੋਰੋਬੋਰੇਟ ਕੀਤੀ ਹੈ ਕਿ ਇੱਥੇ ਧਾਮੀ ਸਾਹਿਬ ਅਨਾਉਂਸ ਕਰਦੇ ਹੈ, ਉੱਥੇ ਥੱਲੇ ਲਾਗੂ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਤੇ ਜਿਵੇਂ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਜੋ ਆਪਦੇ ਏਜੰਡੇ ਵਿੱਚ ਅਨਾਉਂਸ ਕਰੀ ਜਾਂਦੇ ਨੇ, ਉਹ ਥੋੜ੍ਹੀ ਦੇਰ ਬਾਅਦ ਆਪਾਂ ਦੇਖ ਰਹੇ ਹਾਂ ਕਿ ਐਸਜੀਪੀਸੀ ਉਹ ਚੀਜ਼ਾਂ ਨੂੰ ਮਨਜ਼ੂਰੀ ਦੇ ਕੇ ਅਕਾਲੀ ਕਾਡਰ ਦੇ ਕੋਲ ਹੈ ਜਿਹੜਾ ਉਹ ਸਮਾਨ ਪਹੁੰਚਾਈ ਜਾਂਦੇ ਨੇ। ਤੁਸੀਂ ਹੁਣ ਜਿਵੇਂ ਸਕਰੀਨ ਤੇ ਦੇਖ ਸਕ ਰਹੇ ਹੋ ਕਿ 1 ਲੱਖ ਏਕੜ ਜ਼ਮੀਨ ਲਈ ਸਰਟੀਫਿਕੇਟ ਕਣਕ ਦੇ ਬੀਜ ਸੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਭਗੌੜਾ ਦਲ ਹੈ, ਉਹ ਆਪਦੀ ਜੁਡੀਸ਼ਰੀ ਨੂੰ ਅਨਾਉਂਸ ਕਰਦੇ ਨੇ ਕਿ ਆਪਾਂ ਇਹ ਸਾਰੀ ਸੰਗਤ 'ਚ ਦੇਣੇ ਆ। ਫਿਰ 500 ਟਰੱਕ ਕਹਿੰਦੇ ਤੂੜੀ ਦਾ ਦੇਵਾਂਗੇ, ਫਿਰ ਕਹਿੰਦੇ ਆ 500 ਆ ਜਿਹੜੀ ਫੌਗਿੰਗ ਮਸ਼ੀਨਾਂ ਨੇ ਉਹ ਦੇਵਾਂਗੇ, ਫਿਰ ਕਹਿੰਦੇ ਆ 500 ਟਰੱਕ ਮੱਕੀ ਦੇ ਅਚਾਰ ਦੇ ਦੇਵਾਂਗੇ, ਫਿਰ ਕਹਿੰਦੇ ਗਰੀਬਾਂ ਅਤੇ ਲੋੜਵੰਦ ਪਰਿਵਾਰ ਲਈ 30,000 ਕੁਇੰਟਲ ਕਣਕ ਦੇਵਾਂਗੇ। ਫਿਰ ਤੁਸੀਂ ਦੇਖੋ ਇਹ 8 ਤਰੀਕ ਤੱਕ ਇਹ ਸਾਰੇ ਏਜੰਡੇ ਅਨਾਉਂਸ ਹੁੰਦੇ ਆ ਤੇ 11 ਸਤੰਬਰ ਨੂੰ ਇਹ ਸੰਗਤ ਜੀ ਤੇ ਥੋੜ੍ਹਾ ਵਿਸ਼ੇਸ਼ ਧਿਆਨ ਦਿਓ, 11 ਸਤੰਬਰ ਨੂੰ ਐਸਜੀਪੀਸੀ ਉਹੀ ਨੇ ਜਿਹੜੇ ਐਲਾਨ ਆਪਦੀ ਮਨਜ਼ੂਰੀਆਂ ਦੇ ਕੇ ਬਰਾਬਰੀ ਕਰ ਦਿੰਦੀ। ਇਹ ਐਸਜੀਪੀਸੀ ਇੱਕ ਪਰਿਵਾਰ ਦੀ ਸੰਸਥਾ ਬਣ ਕੇ ਰਹਿ ਗਈ ਹੈ। ਆਪਾਂ ਦੇਖਦੇ ਹਾਂ ਕਿ ਸਿੱਖੀ ਪ੍ਰਚਾਰ ਦੇ ਵਿੱਚ ਕਿੰਨਾ ਗਿਰਾਵਟ ਆਈ ਹੈ, ਧਰਮ ਪਰਿਵਰਤਨ ਹੋ ਰਿਹਾ ਹੈ, ਆਪਾਂ ਸਿੱਖ ਬੱਚਿਆਂ ਦੀ ਬਾਂਹ ਚੰਗੀ ਤਰ੍ਹਾਂ ਨਹੀਂ ਫੜ ਪਾ ਰਹੇ। ਇਹਦਾ ਕਾਰਨ ਕੀ ਹੈ? ਕਿਉਂਕਿ ਇਹ ਸੰਸਥਾ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹਿ ਗਈ, ਨਿੱਜੀ ਜਾਇਦਾਦ। ਸੰਗਤ ਜੀ, ਮੈਂ ਸਿੱਖ ਇਤਿਹਾਸ ਦਾ ਤੁਹਾਡੇ ਅੱਗੇ ਰੱਖਣਾ ਚਾਹੂੰਗਾ ਇੱਕ ਪਹਿਲੂ। ਧੀਰ ਮੱਲੀਏ ਹੋਏ ਨੇ ਜਿਨ੍ਹਾਂ ਨੇ ਇਸੇ ਤਰੀਕੇ ਨਾਲ ਨਾਗ ਵਲ ਪਾ ਕੇ ਗੁਰੂ ਦੀ ਗੋਲਕ ਤੇ ਜੋ ਆਦਿ ਗ੍ਰੰਥ ਸਾਹਿਬ ਦੇ ਸਰੂਪ ਸੀ ਉਹਨਾਂ ਦੇ ਉੱਪਰ ਆਪਦਾ ਕਬਜ਼ਾ ਜਮਾ ਲਿਆ ਸੀ। ਉਸ ਤੋਂ ਬਾਅਦ ਦਸਮ ਪਾਤਸ਼ਾਹ ਦੇ ਸਮੇਂ ਮਸੰਦ ਹੋਏ ਨੇ ਤੇ ਉਹਨਾਂ ਦਾ ਹਾਲ ਕੀ ਹੋਇਆ ਉਹ ਆਪਾਂ ਬਹੁਤ ਭਲੀ ਭਾਂਤ ਜਾਣਦੇ ਹਾਂ। ਸਿੱਖ ਧਰਮ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਤੇ ਮਸੰਦਾਂ ਨੂੰ ਕੜਾਹੇ 'ਚ ਸਾੜਨਾ ਕੀਤਾ ਸੀ, ਕੜਾਹਿਆਂ 'ਚ। ਕੀ ਇਹਨਾਂ ਦੀ ਕੋਈ ਕਰਨੀ ਇਸ ਨਾਲੋਂ ਘੱਟ ਹੈ? ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿ ਸੁਖਬੀਰ ਬਾਦਲ ਦੀ ਨਿੱਜੀ ਜਾਇਦਾਦ? ਇਸ ਦਾ ਜਵਾਬ ਕੌਣ ਦਊਗਾ? ਮੈਂ ਤੁਹਾਡੇ ਅੱਗੇ ਹੁਣ ਇੱਕ ਕਈ ਤੱਥ ਰੱਖਦਾ। ਤੁਸੀਂ ਦੇਖੋ ਕਿ ਸੰਗਰੂਰ ਜ਼ਿਲ੍ਹੇ ਦੀ ਇੱਕ ਗੱਲ ਹੈ, ਉੱਥੋਂ ਹੀ ਤੁਹਾਨੂੰ ਸਾਰਾ ਕਨਸੈਪਟ ਸਮਝ ਆ ਜਾਊਗਾ ਕਿ ਬੈਕਗ੍ਰਾਉਂਡ ਕੀ ਹੈ ਇਹਦਾ।
6 ਤਰੀਕ ਨੂੰ ਜੋ ਕਿ ਸੁਖਬੀਰ ਸਿੰਘ ਬਾਦਲ ਜੀ ਉੱਥੇ ਜਾਂਦੇ ਨੇ, ਮੈਂ IT team ਨੂੰ ਬੇਨਤੀ ਕਰੂੰਗਾ ਕਿ ਵੀਡੀਓ ਚਲਾਉਣ।
2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ। 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ। ਜੇ ਹੋਰ ਵੀ ਲੋੜ ਪਈ, ਠੀਕ ਹੈ, 2-3 ਹਜ਼ਾਰ ਲੀਟਰ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜ ਜਾਊਂਗਾ ਤੁਹਾਨੂੰ। ਇਕੱਠੇ। ਤੇ ਹੁਣ ਤੁਹਾਡੇ ਵਾਸਤੇ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਇਆ ਮੈਂ ਕੈਸ਼ ਦੇ ਗਿਆ। 2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ।
ਇੱਕ ਮਿੰਟ ਬੰਦ ਕਰਿਓ ਜੀ। ਹੁਣ 6 ਤਰੀਕ ਨੂੰ ਇਹ ਅਨਾਉਂਸਮੈਂਟ ਹੁੰਦੀ ਹੈ ਤੇ ਵਿੱਚ ਤੁਸੀਂ ਦੇਖੋ, ਕਿਉਂਕਿ 6 ਤਰੀਕ ਨੂੰ ਹੁੰਦਾ ਤੁਹਾਡਾ ਅੱਗੇ ਵਿੱਚ ਸੈਚਰਡੇ ਸੰਡੇ ਦੀ ਛੁੱਟੀ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ 8 ਤਰੀਕ ਮੰਡੇ ਵਰਕਿੰਗ ਹੈ, ਉਦੋਂ SGPC ਕਾਰਵਾਈ ਕਰਦੀ ਹੈ। ਇਹ ਸੀਕੁਐਂਸ ਆਫ ਇਵੈਂਟਸ ਥੋੜੇ ਇੰਪੋਰਟੈਂਟ ਨੇ ਐਵੀਡੈਂਸ ਕੋਰੋਬੋਰੇਟ ਕਰਨ ਨੂੰ, ਇਹ ਪਲੀਜ਼ ਤੁਸੀਂ ਪੈਨ ਡਾਊਨ ਕਰਿਓ। 6 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਜੀ ਸੰਗਰੂਰ ਆਪਣੇ ਹਲਕਾ ਇੰਚਾਰਜ ਨੂੰ ਹਦਾਇਤ ਕਰਦੇ ਨੇ। ਕੀ ਕਰਦੇ ਨੇ ਕਿ ਤੁਸੀਂ ਇਹ ਜਿਹੜਾ 2000 ਲੀਟਰ ਡੀਜ਼ਲ ਹੈ ਇਹ ਮੈਂ ਤੁਹਾਡੇ ਕੋਲ ਭੇਜੂੰਗਾ ਤੇ ਤੁਸੀਂ ਇਹ ਸਾਰੇ ਜਿਹੜਾ ਆਪਦਾ ਉਹ ਅੱਗੇ ਵੰਡ ਦਿਓ, ਅੱਗੇ ਹੋ ਕੇ ਵੰਡ ਦਿਓ, ਆਪਦੇ ਕਾਡਰ ਦੇ ਵਿੱਚ ਵੰਡ ਦਿਓ। ਨਾਲ ਦੇਖੋ ਤੁਸੀਂ 8 ਤਰੀਕ ਤੱਕ ਛੁੱਟੀਆਂ, ਆਪਣਾ 7 ਤਰੀਕ ਤੱਕ ਛੁੱਟੀਆਂ ਹੁੰਦੀਆਂ ਤੇ 8 ਤਰੀਕ ਨੂੰ ਵਰਕਿੰਗ ਡੇ ਇੱਕੋ ਹੁੰਦਾ, ਮੰਡੇ ਵਿੱਚ ਪੈਂਦਾ, ਉਦੋਂ ਉਹ SGPC ਆਪਦੀ ਕਾਰਵਾਈ ਪੂਰੀ ਕਰਕੇ ਤੇ ਚਿੱਠੀ ਅੰਮ੍ਰਿਤਸਰੋਂ ਤਾਰ ਖੜਕਦੀ ਹੈ ਕਿ ਸੁਖਬੀਰ ਜੀ ਦਾ ਫੋਨ ਆ ਗਿਆ, ਭੇਜੋ ਗੋਲਕ ਦੇ ਪੈਸੇ, ਖੋਲੋ ਜਿੰਦੜੇ ਤੇ ਡੀਜ਼ਲ ਖਰੀਦੋ, ਸ਼ਾਮ ਤੋਂ ਪਹਿਲਾਂ ਪਹਿਲਾਂ ਡੀਜ਼ਲ ਉੱਥੇ ਪਹੁੰਚ ਜਾਣਾ ਚਾਹੀਦਾ ਹੈ। ਸੁਖਬੀਰ ਜੀ ਦੇ ਚਹੇਤੇ ਹਲਕਾ ਇੰਚਾਰਜ ਉਡੀਕ ਕਰ ਰਹੇ ਹੈ। ਤੇ ਆ 9 ਤਰੀਕ ਨੂੰ ਨਾਲ ਹੀ ਫਿਰ ਮਨਜ਼ੂਰੀ ਦਿੱਤੀ ਜਾਂਦੀ ਹੈ। ਮੈਂ ਟੀਮ ਨੂੰ ਕਹੂੰਗਾ ਕਿ ਆਪਣੀ ਚਿੱਠੀ ਹੈ ਜਿਹੜੀ ਉਹ ਜ਼ਰੂਰ ਇੱਕ ਸਕਰੀਨ ਤੇ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ 9 ਤਰੀਕ ਨੂੰ ਨਾਲ ਹੀ SGPC ਦਾ ਰਿਕਾਰਡ ਆ, ਰਿਕਾਰਡਡ ਐਵੀਡੈਂਸ ਹੈ, 9 ਤਰੀਕ ਨੂੰ ਓਨਾ ਹੀ ਡੀਜ਼ਲ ਦੀ ਮਨਜ਼ੂਰੀ ਉੱਥੇ ਦੇ ਦਿੱਤੀ ਜਾਂਦੀ। ਇਹ ਚੱਲ ਪੂਰੇ ਪੰਜਾਬ 'ਚ ਰਿਹਾ, ਪਰ ਜਦੋਂ ਆਪਾਂ ਕਹਿੰਦੇ ਆ ਕਿ ਚੋਰ ਦੀ ਚੋਰੀ ਫੜੀ ਗਈ ਤਾਂ ਉਹ ਜ਼ਿਲ੍ਹੇ ਸੰਗਰੂਰ ਦੇ ਵਿੱਚ ਫੜੀ ਗਈ। ਇਹਦੇ ਵਿੱਚ ਵੀ ਆਪਣੀ IT team ਨੂੰ ਕਹੂੰਗਾ ਕਿ ਇੱਕ ਵੀਡੀਓ ਜ਼ਰੂਰ ਦੇਖਿਓ, ਇਹਨਾਂ ਦੇ ਵਿੱਚ ਹਲਕਾ ਇੰਚਾਰਜ ਜਿਹੜੇ ਆ ਦੇਖਿਓ।
2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ। ਇਕੱਠੇ ਕਰਦੇ ਪ੍ਰਧਾਨ ਜੀ, ਕੋਈ ਦਿੱਕਤ ਨਹੀਂ। ਗਗਨ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਚੁੱਕਿਆ। ਅੱਛਾ, 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ। ਜੇ ਹੋਰ ਵੀ ਲੋੜ ਪਈ, ਠੀਕ ਹੈ, 2-3 ਹਜ਼ਾਰ ਲੀਟਰ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜ ਜਾਊਂਗਾ ਤੁਹਾਨੂੰ। ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਇਆ ਮੈਂ ਕੈਸ਼ ਦੇ ਗਿਆ, ਤੇ ਹੋਰ ਵੀ ਲੋੜ ਪਈ ਤੁਸੀਂ ਇਹਨਾਂ ਨੂੰ ਦੱਸ ਦਿਓ।
ਬਸ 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 ਬਸ, ਹਾਂ, ਫੇਰ ਗੱਲ ਬਣ ਗਈ, ਜਮਾਂ ਸਹੀ। ਨਹੀਂ ਨਹੀਂ ਨਹੀਂ, ਨਹੀਂ, ਬਹੁਤ ਜ਼ਰੂਰੀ ਹੈ, ਬਸ ਖੋਲ ਦੇਣਾ। ਬਸ ਠੀਕ ਹੈ, ਬਸ।
ਅੰਕਲ ਜੀ ਆ ਜਾਓ ਅੰਕਲ ਜੀ ਆ ਜਾਓ, ਅੰਕਲ ਜੀ ਆ ਜਾਓ ਅੰਕਲ ਜੀ।
ਸੰਗਤ ਜੀ, ਬੇਨਤੀ ਹੈ ਕਿ ਇਹ 9 ਤਰੀਕ ਦਾ ਵਾਕਿਆ ਹੈ, ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਸੰਗਰੂਰ, ਆ ਮੈਨੇਜਰ ਸਾਹਿਬ ਦੀ ਚਿੱਠੀ ਹੈ। 9 ਤਰੀਕ ਨੂੰ ਮਨਜ਼ੂਰੀ ਦਿੰਦੇ ਨੇ ਜੋ ਸੁਖਬੀਰ ਸਿੰਘ ਬਾਦਲ ਜੀ 5 ਸਤੰਬਰ ਨੂੰ, 5 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਅਨਾਉਂਸ ਕਰਦੇ ਹੈ, ਵਿੱਚ ਛੁੱਟੀਆਂ ਪੈ ਜਾਂਦੀਆਂ 6 ਤੇ 7 ਦੀਆਂ, 8 ਵਰਕਿੰਗ ਡੇ ਹੈ, ਉਦੋਂ ਉਹ ਮਨਜ਼ੂਰੀ ਹੋ ਕੇ ਤੇ 9 ਤਰੀਕ ਨੂੰ ਨਾਲ ਦੀ ਨਾਲ ਹੀ ਮਨਜ਼ੂਰੀ ਹੋ ਜਾਂਦੀ ਹੈ ਜਦੋਂ ਅੰਮ੍ਰਿਤਸਰ ਤਾਰ ਖੜਕਦੀ। ਇਹ ਐਵੀਡੈਂਸ ਹੈ ਜਿਹੜਾ ਇਹ ਅਸੀਂ ਦੇਖਿਆ ਕਿ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਸੁਖਬੀਰ ਜੀ ਆਪਣੇ ਧੜੇ ਦੇ ਨਾਲ ਗਏ ਨੇ, ਆਪਣੇ ਹਲਕਾ ਇੰਚਾਰਜ ਨਾਲ ਗਏ ਨੇ, ਆਪਣੇ ਕਾਡਰ ਨਾਲ ਗਏ ਨੇ, ਪਹਿਲੀ ਗੱਲ ਤਾਂ ਕਿਸੇ ਲੋੜਵੰਦ ਤੱਕ ਤੁਸੀਂ ਦੇਖਿਓ ਵੀਡੀਓ 'ਚ ਇੱਕ ਨੋਟ ਕਰਿਓ, ਪੈਸੇ ਨਹੀਂ ਗਏ। ਦੂਸਰੀ ਤਰੀਕੇ ਦੂਸਰਾ ਪੁਆਇੰਟ ਜਿਹੜਾ ਇੰਪੋਰਟੈਂਟ ਕਵਰ ਕਰਨ ਵਾਲਾ, ਮੈਂ ਆਪਦੇ ਮੂੰਹੋਂ ਨਹੀਂ ਬੋਲੂੰਗਾ, ਤੁਸੀਂ ਇਸ਼ਾਰੇ ਨਾਲ ਸਮਝ ਜਿਓ। 50-50, 100-100 ਰੁਪਏ ਦੇ ਨੋਟ ਐਡੀਆਂ ਥੱਦੀਆਂ ਆਪਾਂ ਬੈਂਕਾਂ ਤੋਂ ਟ੍ਰਾਂਜੈਕਸ਼ਨਾਂ ਲੈਂਦੇ ਹੀ ਹੈ, ਕੈਸ਼ ਕਈ ਵਾਰ ਕਢਾਉਣਾ ਪੈ ਜਾਂਦਾ। ਇਹ 50-50 ਰੁਪਏ ਵਾਲੀ ਥੱਦੀਆਂ ਕਿੱਥੋਂ ਮਿਲਦੀਆਂ? ਕੋਈ ਬੈਂਕ ਤੋਂ ਨਹੀਂ ਮਿਲਦੀਆਂ। ਇਹ 50-50 ਦੇ ਨੋਟ ਨੇ ਜਿਹੜੇ, ਇਹ ਮੱਥਾ ਕਿਵੇਂ ਤੇ ਕਿੱਥੇ ਸੰਗਤ ਟੇਕਦੀ ਹੈ ਤੇ ਕਿੱਥੇ ਇਕੱਠੇ ਹੁੰਦੇ ਆ, ਤੁਸੀਂ ਮੇਰੇ ਨਾਲੋਂ ਵੱਧ ਜਾਣੂ। ਚਲੋ ਉਹ ਮੈਂ ਕਹਿੰਦਾ ਨੋਟ ਵੀ ਜ਼ਿਆਦਾ ਦਿਖਾਉਣ ਨੂੰ ਲਿਆਏ, ਕਿਵੇਂ ਲਿਆਏ ਉਹ ਤੁਸੀਂ ਸਾਰੇ ਉਹ ਚੱਕਰਾਂ 'ਚ ਵੀ ਨਹੀਂ ਮੈਂ ਪੈਂਦਾ। ਪਰ ਹੁਣ ਮੈਂ ਸਲਾਈਡ ਬਾਏ ਸਲਾਈਡ ਇੰਟਾਇਰਲੀ ਜੋ ਇਹਨਾਂ ਦੀ ਹੁਣ ਤੱਕ ਦੀ ਐਕਸਰਸਾਈਜ਼ ਰਹੀ ਹੈ ਸਾਰੇ ਡਿਸਟ੍ਰਿਕਟ ਦੀ, ਇੱਥੇ ਸੁਖਬੀਰ ਸਿੰਘ ਬਾਦਲ ਅਨਾਉਂਸ ਕਰ ਰਹੇ ਨੇ, ਪੈਰਲਲ ਉਹਦੇ ਐਸਜੀਪੀਸੀ ਉਨਾ ਹੀ ਜਿਹੜਾ ਆਪਦੇ ਆਪਦੇ ਗੁਰਦੁਆਰਿਆਂ ਨੂੰ ਹਦਾਇਤ ਕਰਕੇ ਉਨੀ ਸਮੱਗਰੀ, ਉਨਾ ਕੈਸ਼ ਤੇ ਉਹ ਸਾਰਾ ਉੱਥੋਂ ਅਨਾਉਂਸ ਹੋ ਰਿਹਾ। ਇੱਕ ਇੱਕ ਜਿਹੜੀ ਵਿਜ਼ਿਟ ਹੈ ਉਹਦਾ ਅਸੀਂ ਤੁਹਾਡੇ ਅੱਗੇ ਪ੍ਰੂਫ ਰੱਖਾਂਗੇ ਤਾਂ ਕਿ ਤੁਹਾਨੂੰ ਆਪਦੀ ਪੂਰੀ ਜਿਹੜੀ ਸਟੋਰੀ ਹੈ, ਪੂਰਾ ਜਿਹੜਾ ਐਵੀਡੈਂਸ ਹੈ ਉਹ ਕੋਰਬੋਰੇਟ ਹੋ ਜਾਏ ਜਿਹੜੀ ਅਸੀਂ ਗੱਲ ਕਹਿਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ। ਮੈਂ ਆਪਦੀ IT team ਨੂੰ ਕਹੂੰਗਾ ਕਿ ਪਹਿਲੀ ਸਲਾਈਡ ਹੈ ਜਿਹੜੀ ਉਹ ਪਲੀਜ਼ ਸਕਰੀਨ ਤੇ ਦਿਖਾਇਓ। ਇਹ ਦੇਖੋ, 23 ਅਗਸਤ ਨੂੰ ਬੱਲੂਆਣਾ ਤੇ ਅਬੋਹਰ ਇਲਾਕੇ ਵਿੱਚ ਸੁਖਬੀਰ ਜੀ ਜਾਂਦੇ ਨੇ ਤੇ ਜਿੰਨਾ ਉੱਥੇ ਅਨਾਉਂਸ ਕਰਕੇ ਆਉਂਦੇ ਆ, ਉਹਦੇ ਅਗਲੇ ਦਿਨ ਹੀ ਤਰਨ ਤਾਰਨ ਤੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ 3,65,000 ਰੁਪਏ, 3,65,000 ਰੁਪਏ ਉੱਥੋਂ ਜਿਹੜੀ ਕਿ ਅਪਰੂਵ ਹੋ ਜਾਂਦੇ ਨੇ।
ਖਡੂਰ ਸਾਹਿਬ 26 ਤਰੀਕ ਨੂੰ, ਸੈਕੰਡ ਸਲਾਈਡ ਪਲੀਜ਼। ਖਡੂਰ ਸਾਹਿਬ ਜਾ ਕੇ 26 ਅਗਸਤ ਨੂੰ ਉੱਥੇ ਜਿਹੜੇ ਆ ਪੈਸੇ ਅਨਾਉਂਸ ਕਰਦੇ ਨੇ ਤੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ 3,79,000 ਤੇ ਉੱਥੇ ਜਿਹੜੇ ਨਾਲ ਹੀ ਅਨਾਉਂਸ ਹੋ ਜਾਂਦੇ ਆ 3,79,000। 31 ਅਗਸਤ ਨੂੰ, ਥਰਡ ਸਲਾਈਡ, ਡੇਰਾ ਬਾਬਾ ਨਾਨਕ ਜਾਂਦੇ ਨੇ ਤੇ ਉੱਥੇ ਨਾਲ ਹੀ 2,51,000 ਹੈ ਜਿਹੜੇ ਉਹ ਅਨਾਉਂਸ ਉੱਥੋਂ ਜਿਹੜੇ ਹੈ ਕਿ ਅਪਰੂਵ ਹੋ ਕੇ ਲੋਕਲ ਗੁਰਦੁਆਰੇ ਦੇ ਮੈਨੇਜਰ ਉਹ ਅਪਰੂਵ ਕਰਦੇ ਨੇ ਆਪਣੀ ਚਿੱਠੀ ਦੇ ਆਰਡਰ ਰਾਹੀਂ। ਫਿਰੋਜ਼ਪੁਰ ਸੁਖਬੀਰ ਜੀ ਜਾਂਦੇ ਨੇ, ਨਾਲ ਹੀ ਪੈਰਲਲ 16,08,000 ਇੱਥੇ, ਕਿਉਂਕਿ ਉਹ ਰੋਜ਼ੀ, ਬੌਬੀ, ਨੋਨੀ ਉਹਨਾਂ ਦਾ ਏਰੀਆ ਹੈ, ਲਾਡਲੇ ਨੇ ਇੱਥੇ ਘਿਓ ਥੋੜ੍ਹਾ ਜ਼ਿਆਦਾ ਪਾਇਆ ਸੁਖਬੀਰ ਜੀ ਨੇ। ਫਿਰੋਜ਼ਪੁਰ ਜਾਂਦੇ ਨੇ, 16,08,000 ਨਾਲ ਹੀ ਗੁਰੂ ਘਰ ਤੋਂ ਉੱਥੋਂ ਗੁਰੂਸਰ ਜਾਮਣੀ ਸਾਹਿਬ ਬਜੀਦਪੁਰ ਤੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ। ਫਿਰ ਆ ਜਾਓ ਸੁਲਤਾਨਪੁਰ ਲੋਧੀ, 24 ਅਗਸਤ ਨੂੰ ਜਾਂਦੇ ਨੇ ਤੇ 12,95,000, 12,95,000 ਉੱਥੋਂ ਹੈ ਜਿਹੜਾ ਕਿ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ ਹੈ। ਫਿਰ 1 ਸਤੰਬਰ ਪਟਿਆਲਾ, ਜਿੱਥੇ ਕਿ 9,66,000 ਰੁਪਏ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ, ਉੱਥੋਂ ਹੈ ਜਿਹੜਾ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ। ਹੁਣ ਇੱਥੇ ਭਰਾਵੋ ਏਜੰਡਾ ਇੱਕ ਹੈ, ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕੀਤੀ ਹੈ। ਚੰਗਾ ਹੁੰਦਾ ਕਿ ਧਾਮੀ ਸਾਹਿਬ ਅੱਜ ਪਰਦਾ ਪਾਉਣ ਦੀ ਬਜਾਏ ਇਹ ਸਾਰਿਆਂ ਨੂੰ ਕਲੀਅਰ ਕਰਦੇ ਕਿ ਹੁਣ ਤੱਕ ਜਿਹੜਾ 77 ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਹੁਣ ਤੱਕ ਅਨਾਉਂਸ ਕੀਤਾ ਗੁਰੂ ਘਰਾਂ 'ਚ, ਉਹ ਕਿੱਥੇ ਵੰਡਿਆ, ਕਿਹਨੇ ਵੰਡਿਆ? ਕਿਉਂਕਿ ਸਾਡੇ ਹਿਸਾਬ ਨਾਲ ਤਾਂ ਜੋ ਅਸੀਂ ਐਵੀਡੈਂਟਲੀ ਪ੍ਰੂਵ ਕਰਤਾ ਕਿ ਕਿਵੇਂ ਵੰਡ ਹੋ ਰਿਹਾ ਹੈ ਤੇ ਕੌਣ ਇਹਦੀ ਵਰਤੋਂ ਕਰ ਰਿਹਾ। ਅਸੀਂ ਐਸਜੀਪੀਸੀ ਦੇ ਕੁਐਸਚਨ ਨਹੀਂ ਪੁੱਟ ਕਰ ਰਹੇ ਕਿ ਤੁਸੀਂ ਨਹੀਂ ਕਰ ਰਹੇ ਕੁਝ ਫਲੱਡ ਵਿਕਟਮਸ ਲਈ, ਤੁਸੀਂ ਕਰ ਰਹੇ ਹੋ ਤੇ ਪਰ ਤੁਸੀਂ ਕਿਸੇ ਤੇ ਅਹਿਸਾਨ ਵੀ ਨਹੀਂ ਕਰ ਰਹੇ, ਤੁਸੀਂ ਆਪਦਾ ਫਰਜ਼ ਅਦਾ ਕਰ ਰਹੇ ਹੋ, ਪਰ ਜਿਸ ਤਰੀਕੇ ਨਾਲ ਕਰ ਰਹੇ ਹੋ ਉਸ ਤਰੀਕੇ ਦੇ ਉੱਪਰ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਹੈ। ਕੀ ਇਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਪਿੱਠ ਠੋਕੀ ਸੰਸਥਾ ਬਣ ਕੇ ਰਹਿ ਗਈ ਹੈ, ਜਿਸ ਨੂੰ ਅੱਜ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ, ਉਸ ਦਾ ਦਾਇਰਾ ਇੰਨਾ ਕੁ ਛੋਟਾ ਕਰਤਾ ਹੈ ਕਿ ਹਲਕਾ ਇੰਚਾਰਜ ਉਹਦੇ ਉੱਪਰ ਆ ਕੇ ਬੈਠ ਗਏ ਨੇ?
ਗੁਰਦੁਆਰਾ ਐਕਟ ਕੱਢ ਲਓ, ਐਸਜੀਪੀਸੀ ਮੈਂਬਰਸ ਨੇ ਜਿਹੜੇ, ਉਹਨਾਂ ਦਾ ਰੋਲ ਬਹੁਤ ਡਿਟੇਲ ਚ ਡਿਫਾਈਨਡ ਹੈ। ਇੱਕ ਮੈਂਬਰ ਐਸਜੀਪੀਸੀ ਜੋ ਲੋਕਾਂ ਦੀ ਵੋਟਾਂ ਦੇ ਨਾਲ ਚੁਣਿਆ ਹੋਇਆ ਨੁਮਾਇੰਦਾ ਹੈ, ਉਸ ਦਾ ਰੋਲ ਦੇਖੋ ਇਹਦੇ ਵਿੱਚ ਕਿੱਥੇ ਹੈ, ਨਿਲ ਐਂਡ ਵੋਇਡ। ਗੁਰਦੁਆਰਾ ਸਾਹਿਬ ਦੇ ਕੋਈ ਸੇਵਾਦਾਰ, ਮੈਨੇਜਰ, ਕੋਈ ਲੋਕਲ ਸਿੱਖ ਸੰਸਥਾ, ਉਹਨਾਂ ਦਾ ਰੋਲ ਦੇਖੋ ਕਿੱਥੇ, ਨਿਲ ਐਂਡ ਵੋਇਡ। ਸਿੱਧਾ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੈਸੇ ਆ ਰਹੇ, ਲੋਕਲ ਮੈਨੇਜਰਾਂ ਦੇ ਰਾਹੀਂ ਅੱਗੇ ਵੰਡਿਆ ਜਾ ਰਿਹਾ ਹੈ ਤੇ ਉਹ ਅੱਗੇ ਗਰਾਊਂਡ ਲੈਵਲ ਤੇ ਹੱਥ 'ਚ ਕੀਹਦੇ ਹੈ? ਹਲਕਾ ਇੰਚਾਰਜਾਂ ਦੇ। ਤੁਸੀਂ ਦੇਖਿਆ ਸੰਗਰੂਰ ਦਾ ਇਕੱਲਾ ਨਹੀਂ, ਅੱਗੇ ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਗਏ ਨੇ, ਉਹਨਾਂ ਦੇ ਹਲਕਾ ਇੰਚਾਰਜ ਤੇ ਉਹਨਾਂ ਦੇ ਚਾਰ ਪੰਜ ਵਰਕਰ ਜਿਹੜੇ ਕਹਿੰਦੇ ਨੇ ਕਿ ਸੁਖਬੀਰ ਜੀ ਤੁਸੀਂ ਆ ਗਏ, ਹੁਣ ਬਸ ਫਲੱਡ ਵੀ ਸੁੱਕ ਜੂ ਤੇ ਪੈਸੇ ਵੀ ਵੰਡ ਹੋ ਜਾਣਗੇ, ਸੁਖਬੀਰ ਜੀ, ਸੁਖਬੀਰ ਜੀ, ਉਹ ਚਾਰ ਪੰਜ ਪਹਿਲਾਂ ਹੀ ਖੜਾਏ ਹੁੰਦੇ। ਉਹਨਾਂ ਦੇ ਹੱਥ ਦੇ ਵਿੱਚ ਹੀ ਫਲੱਡ ਦੇ ਜਿਹੜੇ ਪੈਸੇ ਨੇ, ਉਹਨਾਂ ਦੇ ਹੱਥ 'ਚ ਹੀ ਗੁਰੂ ਘਰਾਂ ਦੇ ਜਿਹੜੇ ਗੋਲਕ ਦਾ ਪੈਸਾ ਫੜਾਇਆ ਜਾਇਆ ਜਾ ਰਿਹਾ। ਹੁਣ ਇੱਥੇ ਐਂਡ 'ਚ ਆ ਕੇ ਸਿਰਫ ਇੱਕ ਸਵਾਲ ਹੈ, ਧਾਮੀ ਸਾਹਿਬ ਜੀ, ਹੱਥ ਜੋੜ ਕੇ ਬੇਨਤੀ ਹੈ, ਡੁੱਲ੍ਹੇ ਬੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਬੇਸ਼ੱਕ ਤੁਸੀਂ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਗਿਆਂ ਦੀ ਕੋਈ ਮੁੱਲ ਨਹੀਂ ਸੀ ਪਾਇਆ, ਸੰਗਤ ਦਾ ਮੁੱਲ ਨਹੀਂ ਸੀ ਪਾਇਆ। ਜਿਹੜੀ ਕੁਰਸੀ ਤੇ ਤੁਸੀਂ ਇੱਥੇ ਬੈਠੇ ਹੋ, ਇਹ ਬੇਅੰਤ ਬੇਅੰਤ ਸਿੱਖਾਂ ਦੇ ਸਿਰ ਲਾ ਕੇ ਕੁਰਸੀ ਬਣੀ। ਇਹ ਸਿੱਖਾਂ ਦੀ ਸਾਂਝੀ ਸੰਸਥਾ ਹੈ, ਇਹਦਾ ਦਾਇਰਾ ਇੰਨਾ ਛੋਟਾ ਨਾ ਕਰੋ। ਜੇ ਕੋਈ ਗਲਤ ਕੰਮ ਕਰਦਾ ਤਾਂ ਤੁਹਾਡੇ ਤੋਂ ਉਮੀਦ ਹੈ, ਤੁਹਾਡੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ, ਤੁਹਾਡੀ ਜਿਹੜੀ ਕ੍ਰੈਡੀਬਿਲਟੀ ਹੈ ਉਹਦੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੁਹਾਡੇ ਤੇ ਮਾਣ ਹੈ। ਪਰ ਜੋ ਤੁਸੀਂ ਕਾਰਗੁਜ਼ਾਰੀ ਕਰ ਰਹੇ ਹੋ, ਜੇ ਅੱਖਾਂ ਮੀਚ ਕੇ ਬੈਠ ਜਾਓ, ਜੇ ਕਬੂਤਰ ਅੱਖਾਂ ਮੀਚ ਕੇ ਬੈਠ ਜਾਓ, ਉਹਦੇ ਨਾਲ ਬਿੱਲੀ ਆਪਦਾ ਰਾਹ ਨਹੀਂ ਬਦਲਦੀ। ਬੇਨਤੀ ਹੈ, ਆਹ 77 ਲੱਖ ਜਿੱਥੇ ਗਿਆ, ਇੱਕ ਇੱਕ ਸਮੱਗਰੀ ਦਾ ਸਾਨੂੰ ਡਿਟੇਲ ਪ੍ਰੋਵਾਈਡ ਕਰਾਈ ਜਾਵੇ। ਮੈਂ ਧਮਕੀ ਨਹੀਂ ਦੇ ਰਿਹਾ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸੁਪਰੀਮ ਕੋਰਟ ਦੀ ਹੁਣ ਤਾਂ ਜੱਜਮੈਂਟ ਆ ਗਈ ਹੈ ਕਿ ਕੈਸ਼ ਹੈ ਜਿਹੜਾ, ਉਹ ਜਿੰਨਾ ਕੋਰੋਬੋਰੇਟ ਇੱਥੋਂ ਕਢਾਇਆ ਜਾਵੇ ਤੇ ਦੂਜੇ ਪਾਸੇ ਲੱਗਦਾ ਦੇਖਿਆ ਜਾਵੇ, ਉਹ ਆਪਸ ਐਵੀਡੈਂਸ ਕੋਰੋਬੋਰੇਟ ਹੋ ਜਾਂਦਾ। ਇਸ ਕਰਕੇ ਹੁਣ ਇਹ 'ਚ ਕੱਢਣ ਪਾਉਣ ਨੂੰ ਕੁਛ ਰਿਹਾ ਨਹੀਂ। ਹਲੇ ਵੀ ਸਹੀ ਰਾਹ ਤੇ ਆ ਜਾਓ ਤੇ ਇਹ ਜਿਹੜੀ ਆਪਦੀ ਕੂੜ ਨੀਤੀ ਹੈ, ਇਸ ਨੂੰ ਬੰਦ ਕਰੋ। ਗੁਰੂ ਦੀ ਗੋਲਕ ਨੂੰ ਲੁੱਟਣਾ ਇਹ ਬੰਦ ਕਰਾਓ। ਇੰਨੀ ਕੁ ਮੇਰੀ ਬੇਨਤੀ ਹੈ। ਜੇ ਕਿਸੇ ਕੋਲ ਕੋਈ ਕੁਐਸਚਨ ਹੈ, ਪਲੀਜ਼ ਤੁਸੀਂ ਫਾਰਵਰਡ ਕਰ ਸਕਦੇ ਹੋ।
ਸਰ, ਇਹ ਸਵਾਲ ਅੱਜ ਹੀ ਕਿਉਂ ਖੜ੍ਹੇ ਕੀਤੇ ਜਾ ਰਹੇ ਨੇ ਜੀ? ਵੱਡਾ ਸਵਾਲ ਤਾਂ ਇਹੀ ਹੈ ਕਿ ਇਲਜ਼ਾਮ ਤਾਂ ਉਹਨਾਂ ਤੇ ਪਹਿਲਾਂ ਵੀ ਲੱਗਦਾ ਰਿਹਾ, ਤੁਸੀਂ ਵੀ
ਜਦੋਂ ਤੁਸੀਂ ਸੀ ਉਦੋਂ ਵੀ ਐਵੇਂ ਹੁੰਦਾ ਸੀ?
ਹੈ ਜੀ?
ਜਦੋਂ ਤੁਸੀਂ ਵਿੱਚ ਸੀ ਉਦੋਂ ਵੀ ਐਵੇਂ ਹੁੰਦਾ ਸੀ?
ਨਹੀਂ ਜੀ, ਇਹ ਗੱਲ ਹੈ ਕਿ ਫਲੱਡ ਹੋਣਾ ਹੀ ਨਹੀਂ।
ਨਹੀਂ, ਪਹਿਲਾਂ ਕਦੇ ਬਦਲ ਨਹੀਂ ਆਇਆ।
ਵੱਲੋਂ ਦਿੱਤੀ ਗਈ।
ਜਦੋਂ ਫਲੱਡ ਹੁਣ ਆਏ ਨੇ ਜੀ, ਫਲੱਡ ਆ ਕੇ ਜਦੋਂ ਹੱਥ 'ਚ ਸਾਡੇ ਐਵੀਡੈਂਸ ਆਇਆ, ਜੇ ਤੁਸੀਂ ਮੇਰੇ ਨਿੱਜੀ ਤੌਰ ਤੇ ਪੁੱਛੋ, ਜੇ ਤੁਸੀਂ ਮੇਰੇ ਤੋਂ ਨਿੱਜੀ ਤੌਰ ਤੇ ਪੁੱਛੋ, ਪਰਸਨਲੀ ਜਿੱਥੇ ਜਿੱਥੇ ਸਾਨੂੰ ਕੋਈ ਕਰਪਸ਼ਨ ਦਾ ਕੁਝ ਲੱਗਿਆ, ਅਸੀਂ ਆਵਾਜ਼ ਚੱਕੀ ਹੈ, ਬੇਸ਼ੱਕ ਮੈਨੂੰ ਕੋਰਟ 'ਚ ਕੇਸ ਪਾਉਣੇ ਪਏ ਹੋਣ। ਇਹ ਸਾਰਾ ਜਿਹੜਾ ਤੁਹਾਡਾ ਕਿਰਿਆ ਕਰਮ ਹੈ, ਇਹਨੂੰ ਹੀ ਸਾਫ਼ ਕਰਨ ਲਈ ਸੁਧਾਰ ਲਹਿਰ ਬਣੀ ਸੀ। ਇਹਦੇ ਹੱਕ ਦੇ ਵਿੱਚ ਹੀ ਆਵਾਜ਼ ਬੁਲੰਦ ਕਰਨ ਲਈ ਸਾਰੀ ਸੀਨੀਅਰ ਲੀਡਰਸ਼ਿਪ ਨੇ ਆਪਦਾ ਜਿਹੜਾ ਉਹ ਇੱਕ ਆਵਾਜ਼ ਬੁਲੰਦ ਕੀਤੀ ਸੀ। ਪਰ ਜੇ ਕੋਈ ਸੁਣੇ ਨਾ, ਜਥੇਦਾਰ ਅਕਾਲ ਤਖਤ ਨੂੰ ਵੀ ਕਲਰਕ ਵਾਂਗੂ ਕੱਢ ਦੇਵੇ ਤੇ ਜੇ ਕੋਈ ਬੋਲੇ ਉਹਨੂੰ ਪਾਰਟੀ ਚੋਂ ਐ ਕੱਢ ਦੇਵੇ ਤੇ ਸੰਸਥਾ ਦਾ ਜਿਹੜਾ ਮਨਿਆਰ ਹੈ ਉਹ ਇੰਨਾ ਨੀਵਾਂ ਲਿਆਏ ਤੇ ਉਹਦੇ ਵਿੱਚ ਕੋਈ ਕੁਛ ਕਰ ਨਹੀਂ ਸਕਦਾ। ਪਰ ਇਹ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਨੂੰ ਪਤਾ ਉਹਨਾਂ ਨੇ ਤਾਂ ਰਾਹ ਬਦਲਣਾ ਨਹੀਂ, ਇਹ ਸੰਗਤ ਜਾਗਰੂਕਤਾ ਪੈਦਾ ਕਰਨ ਨੂੰ ਆ, ਕਿਉਂਕਿ ਇਹ ਤੱਥਾਂ ਦੇ ਆਧਾਰ ਤੇ ਚੀਜ਼ ਹੈ ਤੇ ਇਸ ਤੇ ਜਿੰਨੀ ਤੋਂ ਛੇਤੀ ਠੱਲ ਪਾਈ ਜਾਵੇ ਓਨਾ ਗੋਲਕ ਦਾ ਬਚਾਅ ਹੋਊਗਾ ਤੇ ਸੰਗਤ ਹੈ ਜਿਹੜੀ ਇਹ ਆਪਦਾ ਜਿਹੜਾ ਸਵਾਲ ਹੈ ਇਹ ਇਹਨਾਂ ਤੋਂ ਪੁੱਛੇ ਜਿੱਥੇ ਜਿੱਥੇ ਜਾਂਦੇ ਨੇ, ਕਿਉਂਕਿ ਦੇਖੋ ਸਿੱਖ ਇਤਿਹਾਸ 'ਚ ਇਹ ਚੀਜ਼ ਦਾ ਨਿੱਤਰਾ ਬਹੁਤ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਕਰਤਾ ਸੀ। ਭਾਈ ਲਾਲੋ ਦੀ ਰੋਟੀ 'ਚ ਦਿਖਾਤਾ ਸੀਗਾ ਕਿ ਦੁੱਧ ਹੈ ਤੇ ਦੂਸਰੀ ਪਾਸੇ 'ਚ ਕੀ ਹੈ। ਇਸ ਕਰਕੇ ਮੈਂ ਕਹੂੰਗਾ ਉਹ ਤੁਸੀਂ ਪੈਮਾਨੇ ਨੂੰ ਧਿਆਨ 'ਚ ਰੱਖ ਕੇ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਫੈਸਲਾ ਲਓ।
ਸਰ, ਇੱਕ ਮੇਰਾ ਸਵਾਲ ਇਹ ਹੈ ਕਿ ਜਦੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੇ ਖੜੇ ਹੋ ਕੇ ਗੱਲ ਕਹੀ ਸੀ ਕਿ ਜਦੋਂ ਸੁਖਬੀਰ ਜੀ ਦੇ ਮਾਤਾ ਜੀ ਦਾ ਭੋਗ ਪਿਆ ਸੀ ਤਾਂ ਐਸਜੀਪੀਸੀ ਵੱਲੋਂ ਲੰਗਰ ਲੱਗਿਆ ਸੀ, ਉਦੋਂ ਸਾਰੇ ਅਕਾਲੀ ਦਲ ਜਿੰਨੇ ਵੀ ਲੀਡਰ ਸੀ ਸਾਰਿਆਂ ਨੇ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਸੀ ਵੀ ਗੱਲ ਝੂਠ ਹੈ।
ਗੁਰਜੀਤ ਜੀ, ਗੁਰਜੀਤ ਜੀ,
ਕੀ ਤੁਸੀਂ ਮੰਨਦੇ ਹੋ ਕਿ ਪਹਿਲਾਂ ਪਹਿਲਾਂ ਦੁਰਵਰਤੋਂ ਨਹੀਂ ਹੋਈ? ਜੇ ਪਹਿਲਾਂ ਹੋਈ, ਤੁਸੀਂ ਮੰਨਦੇ ਹੋ ਕਿ ਸਾਡੀ ਗਲਤੀ ਸੀ, ਅਸੀਂ ਚੁੱਪ ਰਹੇ ਹਾਂ?
ਕਿਉਂਕਿ ਉਦੋਂ ਰੈਲੀਆਂ ਵਗੈਰਾ ਵੀ ਹੋਈਆਂ, ਉਸ ਤੋਂ ਬਾਅਦ ਉਹਨਾਂ ਦੇ ਵਿੱਚ ਵੀ ਲੰਗਰ
ਰੈਲੀਆਂ 'ਚ ਵੀ ਲੰਗਰ ਕਿਹਾ ਜਾਂਦਾ ਪਿਆ ਜੀ।
ਸਾਰਾ ਕੁਝ ਹੀ ਹੁੰਦਾ ਰਿਹਾ ਜੀ।
ਲੱਗੇ।
ਇਹ ਸਾਰੇ ਚੀਜ਼ਾਂ ਤੇ ਠੱਲ ਪਾਉਣ ਲਈ ਹੀ ਸਾਡੀ ਜਿਹੜੀ ਮੂਵਮੈਂਟ ਹੈ, ਜਿਹੜੀ ਸੁਧਾਰ ਲਹਿਰ ਹੈ, ਤੇ ਗਾਂਹ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਣ ਮੂਵਮੈਂਟ ਚੱਲੀ ਹੈ, ਭਰਤੀ ਹੋਈ ਹੈ, ਇਸ ਮੂਵਮੈਂਟ ਨੂੰ ਹੀ ਅੱਗੇ ਲੈ ਕੇ ਜਾਣ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਇਹ ਕੁਛ ਗਿਣੇ ਚੁਣੇ ਲੋਕ ਨੇ, ਕਿਉਂਕਿ ਦੇਖੋ ਪਹਿਲੀ ਗੱਲ ਤਾਂ ਐਸਜੀਪੀਸੀ ਦਾ ਜਿਹੜਾ ਹਾਊਸ ਹੈ ਉਹ ਆਪਦੀ ਵੈਲਿਡਿਟੀ ਗਵਾ ਚੁੱਕਿਆ, ਲੀਗਲੀ ਵੀ ਟੈਕਨੀਕਲੀ ਵੀ। ਸੰਗਤ ਹੈ ਜਿਹੜੀ ਉਹ ਆਪਦੇ ਨਵੇਂ ਨੁਮਾਇੰਦੇ ਚੁਣਨ ਨੂੰ ਬਹੁਤ ਤਤਪਰ ਹੈ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਸੰਗਤ ਨੂੰ ਜਾਗਰੂਕ ਕਰਾਉਣਾ ਸਾਡਾ ਫਰਜ਼ ਹੈ ਤੇ ਉਸ ਦੇ ਤਹਿਤ ਹੀ ਇਹ ਸਾਰੀ ਜਿਹੜੀ ਮੂਵਮੈਂਟ ਹੈ ਇਹ ਆਰੰਭ ਹੋਈ ਹੈ। ਜਦੋਂ ਵੀ ਇਸ ਚੀਜ਼ ਦੀਆਂ ਅਣਗਹਿਲੀਆਂ ਸਾਹਮਣੇ ਆਈਆਂ, ਜਿੰਨੇ ਵੀ ਪੰਥਕ ਵਿਸ਼ਵਾਸ ਤੇ ਜਜ਼ਬੇ ਵਾਲੇ ਲੋਕ ਨੇ ਉਹਨਾਂ ਨੇ ਹਮੇਸ਼ਾ ਆਵਾਜ਼ ਚੱਕੀ ਹੈ ਤੇ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਮੈਜੋਰਿਟੀ ਉਹ ਲੋਕ ਅੱਜ ਸਾਡੇ ਨਾਲ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਹੇਠ ਇਸ ਸੰਸਥਾ ਦੇ ਵਿੱਚ ਨੇ, ਕਿਉਂਕਿ ਉਹਨਾਂ ਤੋਂ ਤਾਂ ਕੋਈ ਸਾਨੂੰ ਉਮੀਦ ਹੈ ਨਹੀਂ। ਕਿਉਂਕਿ ਮੈਂ ਸੁਣ ਰਿਹਾ ਸੀਗਾ, ਤੁਹਾਡੇ ਪ੍ਰੈਸ ਵਾਲੇ ਵੀਰ ਹੀ ਮੈਨੂੰ ਦੱਸ ਰਹੇ ਸੀ ਕਿ ਪ੍ਰੈਸ ਕਾਨਫਰੰਸ ਉੱਤੇ ਦਲਜੀਤ ਚੀਮਾ ਜੀ ਨੇ ਕੀਤੀ ਹੈ ਤੇ ਚੀਮਾ ਸਾਹਿਬ ਤੋਂ ਜਦੋਂ ਸਵਾਲ ਪੁੱਛਿਆ, ਉਹਨਾਂ ਨੇ ਇਸ ਚੀਜ਼ ਨੂੰ ਕਵਰ ਕਿਵੇਂ ਕੀਤਾ, ਕਹਿ ਕੇ ਕਿ ਕੋਈ ਨਾ, ਇੱਕ ਅੱਧੀ ਗੱਲ ਜੇ ਕਿਤੇ ਇੱਕ ਨਜ਼ਰ ਪੱਟੂ ਵਜੋਂ ਆਉਂਦੀ ਹੈ ਤਾਂ ਆ ਜਾਣ ਦਿਓ। ਮੈਂ ਉਹਨਾਂ ਨੂੰ ਇਸ ਗੱਲ ਦੀ ਗ੍ਰੈਵਿਟੀ ਤੇ ਇਸ ਗੱਲ ਦੀ ਸੀਰੀਅਸਨੈਸ ਜਤਾਉਣਾ ਚਾਹੁੰਦਾ, ਇਹ ਨਜ਼ਰ ਪੱਟੂ ਨਹੀਂ, ਇਹ ਦਸਾਂ ਨੌਹਾਂ ਦੀ ਸੰਗਤ ਦਾ, ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਧਨ ਹੈ। ਇਹ ਗੁਰੂ ਦੀ ਗੋਲਕ ਹੈ, ਸਾਂਝੀ ਥਾਂ ਵਰਤੀ ਜਾਣੀ ਚਾਹੀਦੀ ਹੈ। ਇਹ ਨਾ ਕਹੋ ਕਿ ਇੱਕ ਥਾਂ ਜੇ ਅਸੀਂ ਗਲਤ ਵਰਤ ਲਈ। ਤੁਹਾਨੂੰ ਆਦਤ ਪੈ ਗਈ ਹੈ ਇਹਨੂੰ ਆਪਦਾ ਸਰਮਾਇਆ ਜਾਣਨ ਦੀ, ਤੁਹਾਨੂੰ ਆਦਤ ਪੈ ਗਈ ਹੈ ਇਹ ਸੋਚ ਕੇ ਚੱਲਣ ਦੀ ਕਿ ਸਾਡਾ ਇਹ ਨਿੱਜੀ ਖਜ਼ਾਨਾ ਹੈ, ਜਿਵੇਂ ਮਰਜ਼ੀ ਇਹਨੂੰ ਅਸੀਂ ਲੁਟਾਈਏ, ਭੋਗਾਂ ਤੇ ਲੁਟਾਈਏ, ਰੈਲੀਆਂ ਤੇ ਲੁਟਾਈਏ। ਇਸ ਚੀਜ਼ ਦਾ ਜਵਾਬ ਸੰਗਤ ਤੁਹਾਨੂੰ ਆਉਣ ਵਾਲੀ ਐਸਜੀਪੀਸੀ ਚੋਣਾਂ ਜ਼ਰੂਰ ਦਊਗੀ। ਸਾਡਾ ਕੰਮ ਹੈ ਚੌਂਕੀਦਾਰ ਵਾਂਗੂ ਹੋਕਾ ਦੇਣਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ, ਭਲਾ ਸਮਾਂ ਜ਼ਰੂਰ ਆਵੇਗਾ।
ਪਰ ਪੀੜਤ ਪਰਿਵਾਰਾਂ ਨੂੰ ਹੀ ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕਰ ਰਹੇ ਨੇ, ਜਿੰਨਾ ਕਿ ਉਹ ਆਪਣਾ ਸੋ ਕਾਲਡ ਹੋ ਕੇ ਅੱਗੇ ਅੱਗੇ ਕਹਿ ਰਹੇ ਨੇ ਕਿ ਤੁਸੀਂ ਪੈਸੇ ਡੀਜ਼ਲ ਕਰੋ ਆ ਕੇ। ਤੇ ਲੱਗਦਾ ਨਹੀਂ ਕਿ ਵੀ ਉਹ, ਕਿਉਂਕਿ ਉਹ ਇੱਕ ਪਾਸੇ ਤਾਂ ਪੀੜਤ ਪਰਿਵਾਰਾਂ ਦੀ ਮਦਦ ਕਰ ਰਹੇ ਨੇ, ਉਹ ਅਕਸਰ ਉਹੀ ਤਰਕ ਦੇ ਰਹੇ ਨੇ ਕਿ ਲੋਕਾਂ ਨੂੰ ਤਾਂ ਪੈਸਾ ਅਸੀਂ ਦੇ ਰਹੇ ਹਾਂ, ਸ਼ਾਇਦ ਦੂਜੇ ਪਾਸੇ ਉਹਨਾਂ ਨੂੰ ਕਿਸੇ ਨੂੰ ਜਿਹੜੀ ਇਸ ਚੀਜ਼ ਦੀ ਹਜਮ ਨਹੀਂ ਹੋ ਰਿਹਾ, ਉਹ ਅਕਸਰ ਇਹ ਗੱਲ ਕਹਿ ਰਹੇ ਨੇ।
ਦੇਖੋ, ਗੱਲ ਹਜਮ ਹੋਣ ਦੀ ਪੈਸੇ ਦੇਣ ਦੇ ਉੱਪਰ ਨਹੀਂ ਹੈ ਬਾਈ। ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਹਿੱਕ ਤੋੜ ਕੇ ਕਹਿੰਦੇ ਹੁੰਦੇ ਆ ਕਿ ਮੈਂ ਸਭ ਤੋਂ ਧਨਾਢ ਸਿੱਖ ਹਾਂ ਦੁਨੀਆ ਦਾ, ਤੇ ਮੈਂ ਤੇ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੀ ਮਿਹਨਤ ਕਰਕੇ ਪੈਸਾ ਕਮਾਇਆ ਸੀ, ਬਹੁਤ ਪੈਸਾ ਸਾਡੇ ਕੋਲ, ਤੇ ਉਹ ਪੈਸਾ ਕਿਉਂ ਨਹੀਂ ਲਾਉਂਦੇ? ਇਹ ਐਸਜੀਪੀਸੀ ਦੇ ਫੰਡ ਦੀ ਦੁਰਵਰਤੋਂ ਕਿਉਂ ਹੋ ਰਹੀ ਹੈ? ਗੱਲ ਤਾਂ ਇਹ ਹੈ। ਦੂਸਰੀ ਗੱਲ, ਇਸ ਦੇ ਵਿੱਚ ਸਾਨੂੰ ਕੋਈ ਇੱਕ ਮਤਲਬ ਕਿ ਇਸ ਦੇ ਉੱਤੇ ਸਾਨੂੰ ਕੋਈ ਵੀ ਸ਼ੰਕਾ ਨਹੀਂ ਹੈ ਕਿ ਜਿਹੜਾ ਪੈਸਾ ਪਿੱਛੋਂ ਐਸਜੀਪੀਸੀ ਵੱਲੋਂ ਆ ਰਿਹਾ, ਉਹ ਜਿਹੜੇ ਹੱਥਾਂ 'ਚ ਜਾ ਰਿਹਾ, ਉਹ ਵੀ ਤੁਸੀਂ ਜੇ ਇਨਕੁਆਇਰ ਕਰੋਗੇ ਤਾਂ ਉਹਦੇ ਉੱਪਰ ਵੀ ਜੇ ਤੁਸੀਂ ਦੇਖੋਗੇ ਤਾਂ ਉਹ ਚੰਗੇ ਥਾਂ ਇਸਤੇਮਾਲ ਨਹੀਂ ਹੋ ਰਿਹਾ, ਨਾ ਉਹ ਜਿਹੜੇ ਐਕਚੁਅਲ ਲੋਕ ਨੇ ਉਹਨਾਂ ਤੱਕ ਜਾ ਰਿਹਾ। ਪਲੱਸ ਜਿਹੜਾ ਅਸੀਂ ਕੁਐਸਚਨ ਕਰ ਰਹੇ ਹਾਂ, ਉਹ ਮੀਡੀਅਮ, ਉਸ ਜ਼ਰੀਏ ਦੇ ਉੱਤੇ ਉੱਪਰ ਇੱਕ ਕੁਐਸਚਨ ਕਰ ਰਹੇ ਹਾਂ ਕਿ ਐਸਜੀਪੀਸੀ ਦਾ ਜਦ ਹਾਇਰਾਰਕੀਕਲ ਸੈਟਅਪ ਇੱਕ ਬੜਾ ਡਿਟੇਲਡ ਸੈਟਅਪ ਹੈ, ਕਨਸਟੀਟਿਊਸ਼ਨਲ ਸੈਟਅਪ ਹੈ, ਉਹਨੂੰ ਕਿਉਂ ਨਹੀਂ ਵਰਤ ਰਹੇ? ਇਹ ਬਾਈਪਾਸ ਕਰਕੇ ਹਲਕਾ ਇੰਚਾਰਜਾਂ ਦਾ ਕਿਉਂ ਇਸਤੇਮਾਲ ਕਰ ਰਹੇ ਨੇ? ਅਕਾਲੀ ਦਲ ਦੇ ਹਲਕਾ ਇੰਚਾਰਜਾਂ ਦਾ ਐਸਜੀਪੀਸੀ ਦੇ ਰਿਲੀਫ ਦੇ ਅੰਦਰ ਕੀ ਕੰਮ ਹੈ?